ਬਿਕਰਮ ਮਜੀਠੀਆ ਦੀ ਜ਼ਮਾਨਤ ਵਾਲੇ ਨੁਕਤੇ ਤੋਂ ਹੀ ਗੱਲ ਛੂਹਣੀ ਚਾਹੁੰਦਾ ਕਿ ਇਹ ਜ਼ਮਾਨਤ ਦਾ ਅਸਰ ਕੀ ਇਕੱਲੀ ਅਕਾਲੀ ਸਿਆਸਤ ਤੇ ਪਏਗਾ, ਕਿ ਸੱਤਾਧਾਰੀ ਧਿਰ ਦੀ ਸਿਆਸਤ ਤੇ ਪਏਗਾ, ਜਾਂ ਸਮੁੱਚੀ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਨਵਾਂ ਹੁੰਦਾ ਵਾਪਰਦਾ ਦੇਖ ਰਹੇ ਹੋ? ਕਿਵੇਂ ਲੈ ਰਹੇ ਹੋ ਬਿਕਰਮ ਮਜੀਠੀਆ ਦੀ ਜ਼ਮਾਨਤ ਨੂੰ?
ਸੁਪਰੀਮ ਕੋਰਟ ਨੇ ਕੁਝ ਕੁਐਸਚਨ ਕੀਤੇ ਵੀ ਕਿੰਨਾ ਸਮਾਂ ਜੇਲ੍ਹ 'ਚ ਰੱਖਣਾ, ਤੁਸੀਂ ਟਰਾਇਲ ਕੋਰਟ ਦੇ ਵਿੱਚ ਜਾ ਕੇ ਜੋ ਮਰਜ਼ੀ ਕਰੋਗੇ ਤੇ ਜੇ ਸਜ਼ਾ ਹੋਏਗੀ ਸਜ਼ਾ ਹੋ ਜਾਏਗੀ। ਔਰ ਇਹ ਸੱਤ ਮਹੀਨੇ ਉਹਨਾਂ ਨੂੰ ਰੱਖਿਆ ਗਿਆ। ਸੱਤ ਮਹੀਨੇ ਰੱਖਣ ਤੇ ਤੇ ਇਹ ਤੋਂ ਬਿਨਾਂ ਇਹ ਗੱਲ ਇਹ ਵੀ ਸਾਹਮਣੇ ਆਈ ਕਿ ਜਿਹੜਾ ਪੰਜ ਸੌ ਚਾਲੀ ਕਰੋੜ ਦਾ ਐਲੀਗੇਸ਼ਨ ਹੈ, ਜਿਹੜਾ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ, ਜਿਹੜਾ ਸਾਧਨਾਂ ਤੋਂ ਜ਼ਿਆਦਾ ਜਾਇਦਾਦ ਬਣਾਉਣ ਦਾ, ਉਹਨੂੰ ਸਾਬਤ ਕਰਨਾ, ਚਾਲੀ ਹਜ਼ਾਰ ਪੰਨਿਆਂ ਦੀ ਬੜੀ ਵੱਡੀ ਭਾਰੀ ਭਾਰੀ ਜਿਹੜੀ ਚਾਰਜ ਸ਼ੀਟ ਹੈ, ਉਹ ਸਾਰਾ ਕੁਝ ਹੈ। ਇਹਦੇ ਬਾਵਜੂਦ ਮਤਲਬ ਸੁਪਰੀਮ ਕੋਰਟ ਨੇ ਇੱਕ ਲੈਵਲ ਦੀ ਜ਼ਮਾਨਤ ਦਿੱਤੀ। ਇਹਦੇ ਤੇ ਪੰਜਾਬ ਸਰਕਾਰ ਬੈਕਫੁੱਟ ਤੇ ਨਜ਼ਰ ਆਈ ਹੈ ਇੱਕ ਲੈਵਲ ਦੇ। ਪਰ ਉਦੋਂ ਵੀ ਬੜਾ ਸਵਾਲ ਇਹ ਹੈ ਇਸ ਪੋਲਿਟਿਕਸ ਦੇ ਵਿੱਚ, ਅਕਾਲੀਆਂ ਨੇ ਤਾਂ ਹੁਲਾਰਾ ਲੈਣਾ ਹੀ ਹੈ ਤੇ ਅਜੇ ਪੰਜਾਬ ਸਰਕਾਰ ਨੇ ਇਹੀ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਅਸੀਂ ਹੋ ਸਕਦਾ ਰਿਵੀਜ਼ਨ ਪਟੀਸ਼ਨ ਪਾਈਏ, ਸਾਡੇ ਕੋਲ ਪੁਖਤਾ ਸਬੂਤ ਨੇ, ਇਹ ਬਾਹਰ ਨਹੀਂ ਆ ਸਕਦਾ ਜਾਂ ਬਾਕੀ ਦੀਆਂ ਚੀਜ਼ਾਂ ਨੇ। ਹੁਣ ਕਹਿਣਾ ਤੇ ਕੋਰਟ ਦੇ ਉੱਪਰ ਦੀ ਕੀ ਕਹਿਣਾ, ਨਾ ਇਹ ਸਰਕਾਰ ਉਹ ਕਾਨੂੰਨ ਬਦਲ ਸਕਦੀ ਹੈ ਨਾ ਕੋਈ ਗੱਲ ਹੈ। ਪਰ ਜਿਹੜਾ ਬਾਬਾ ਗੁਰਿੰਦਰ ਸਿੰਘ ਦਾ ਰੋਲ ਹੈ ਉਹ ਜ਼ਿਆਦਾ ਕੱਲ੍ਹ ਦਾ ਚਰਚਾ 'ਚ ਹੈ ਸਭ ਤੋਂ ਜ਼ਿਆਦਾ, ਕਿਉਂਕਿ ਉਹਨਾਂ ਦਾ ਜੇਲ੍ਹ 'ਚ ਜਾਣਾ, ਸੁਪਰੀਮ ਕੋਰਟ ਦੇ ਫੈਸਲੇ ਤੋਂ ਪਹਿਲਾਂ ਹੀ ਇੱਕ ਲੈਵਲ ਦਾ ਜੈਸਚਰ ਦੇਣਾ ਕਿ ਜ਼ਮਾਨਤ ਹੋ ਰਹੀ ਹੈ, ਨਾਲ ਇਹ ਕਹਿਣਾ ਕਿ ਬਿਕਰਮ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਝੂਠੇ ਨੇ, ਇਹ ਜਿਹੜਾ ਪੋਲੀਟੀਕਲ ਇੱਕ ਲੈਵਲ ਦਾ ਸਟੈਂਡ ਲੈਣਾ ਹੈ, ਇਹ ਚਰਚਾ 'ਚ ਜ਼ਿਆਦਾ ਹੈ ਕਿ ਡੇਰਾ ਮੁਖੀ ਪਹਿਲੀ ਵਾਰ ਇੰਨਾ ਖੁੱਲ੍ਹ ਕੇ ਸਾਹਮਣੇ ਲੈਵਲ ਤੇ ਆਏ ਨੇ। ਤੇ ਔਰ ਸਾਹਮਣੇ ਆਉਣ ਦਾ ਮਤਲਬ ਇਹ ਹੈ ਕਿ ਚਾਹੇ ਰਿਸ਼ਤੇਦਾਰੀ ਹੁੰਦੀ ਹੈ, ਬਥੇਰਿਆਂ ਨਾਲ ਲੋਕਾਂ ਦੀਆਂ ਹੁੰਦੀਆਂ ਨੇ, ਹਮਦਰਦੀ 'ਚ ਜਾਣਾ ਹੋਰ ਗੱਲ ਹੁੰਦੀ ਹੈ, ਪਰ ਜਦ ਤੁਸੀਂ ਇੱਕ ਸਟੈਂਡ ਲੈਂਦੇ ਹੋ ਇਹ ਗੱਲ ਹੋਰ ਹੁੰਦੀ ਹੈ। ਇਹ ਆਪਦੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਗੱਲ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਚੀਜ਼ਾਂ ਤੋਂ ਪਰਦੇ ਹਟਣਗੇ ਜਿਵੇਂ ਜਿਵੇਂ ਚੱਲੂਗਾ। ਲੋਕ ਇਹ ਵੀ ਕਹਿੰਦੇ ਨੇ ਕਿ ਇਹ ਸਾਰੀ ਜ਼ਮਾਨਤ ਦੇ ਵਿੱਚ ਵੀ ਕਿਸੇ ਹੱਦ ਤੱਕ ਹੋ ਸਕਦਾ ਡੇਰੇ ਦੇ ਪ੍ਰਭਾਵ ਦਾ ਰੋਲ ਹੋਵੇ, ਕਿਉਂਕਿ ਡੇਰੇ ਦੇ ਦਾ ਦਿੱਲੀ ਤੱਕ ਪ੍ਰਭਾਵ ਹੈ, ਦਿੱਲੀ ਤੱਕ ਆਲੇ ਦੁਆਲੇ ਸਾਰੇ ਲੋਕ ਜਾਂਦੇ ਨੇ ਆਉਂਦੇ ਨੇ, ਪ੍ਰਾਈਮ ਮਿਨਿਸਟਰ ਤੱਕ, ਨਾ ਕੇਵਲ ਪ੍ਰਾਈਮ ਮਿਨਿਸਟਰ ਬਲਕਿ ਆਰ ਐਸ ਐਸ ਦੇ ਮੁਖੀ ਮੋਹਨ ਭਾਗਵਤ ਕਈ ਵਾਰ ਚੱਕਰ ਲਾਉਂਦੇ ਨਜ਼ਰ ਆਉਂਦੇ ਨੇ, ਬਾਕੀ ਹੋਰ ਸਾਰੀਆਂ ਚੀਜ਼ਾਂ ਨੇ। ਤੇ ਡੇਰਿਆਂ ਦੀ ਪੋਲਿਟਿਕਸ ਦਾ ਰੋਲ ਇਸ ਗੱਲ ਨਾਲ ਜ਼ਿਆਦਾ ਵਿਚਾਰਿਆ ਜਾਣ ਲੱਗ ਗਿਆ। ਉਹ ਡੇਰਾ ਰਾਮ ਰਹੀਮ ਦਾ ਹੋਵੇ, ਜਦ ਵੀ ਵੋਟਾਂ ਆਉਂਦੀਆਂ ਨੇ ਉਹਦੀ ਪਰੋਲ ਮਿਲਦੀ ਹੈ ਬਾਰ-ਬਾਰ ਬਾਕੀ ਮਾਮਲਿਆਂ 'ਚ। ਪ੍ਰਾਈਮ ਮਿਨਿਸਟਰ ਦਾ ਡੇਰਾ ਬੱਲਾ ਚ ਆਉਣਾ ਹੋਵੇ, ਇਹ ਵੀ ਬਾਕੀ ਤਾਂ ਦੇਣ ਲੈਣ ਹੋਇਆ ਨਹੀਂ, ਪੰਜਾਬੀ ਕਹਿੰਦੇ ਸੀ ਕੋਈ ਪੈਕੇਜ ਦੇ ਜੋ, ਫਲਾਨਾ ਦੇ ਜੋ, ਪਰ ਉਹ ਵੀ ਇੱਕ ਵੋਟ ਬੈਂਕ ਦੇ ਐਂਗਲ ਤੋਂ ਹੀ ਗੱਲ ਕੀਤੀ ਜਾ ਰਹੀ ਹੈ। ਇਹ ਜਿਹੜਾ ਇੱਕ ਚਰਚਾ ਹੈ ਕਿ ਇੱਕ ਸਧਾਰਨ ਵੋਟਰਾਂ ਦੇ ਦੀ ਬਜਾਏ ਡੇਰੇ ਕੋਲ ਜਿਹੜਾ ਵੋਟਾਂ ਦਾ ਚੰਕ ਕੋਈ ਪਿਆ ਉਹਨੂੰ ਹੀ ਡਾਇਰੈਕਟ ਲੈ ਲਿਆ ਜਾਵੇ। ਪੋਲੀਟੀਕਲ ਧਿਰਾਂ ਜਿਹੜੀਆਂ ਇਹ ਕਰ ਰਹੀਆਂ ਨੇ, ਇਹ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਗੱਲ ਤਾਂ ਨਹੀਂ ਹੈ, ਪਰ ਪਹਿਲਾਂ ਨਾਲੋਂ ਜਿਸ ਵੱਡੇ ਪੱਧਰ ਤੇ ਵੱਧ ਕੇ ਆ ਰਹੀ ਹੈ ਇਹ, ਇਹਦਾ ਮਤਲਬ ਸਤਾਈ ਦੇ ਵਿੱਚ ਇਹ ਰੋਲ ਹੋਰ ਵੱਡੇ ਹੋਣ ਦੀ ਸੰਭਾਵਨਾ ਹੋਏਗੀ। ਗੱਠਜੋੜਾਂ 'ਚ ਵੀ ਇਹਨਾਂ ਦਾ ਰੋਲ ਹੋਏਗਾ, ਵੋਟਾਂ 'ਚ ਵੀ ਇਹਨਾਂ ਦਾ ਰੋਲ ਹੋਏਗਾ, ਇਹ ਕ੍ਰਿਮੀਨਲ ਮਾਮਲਿਆਂ 'ਚ ਵੀ ਇਹਨਾਂ ਦਾ ਰੋਲ ਹੋਏਗਾ। ਇਸ ਐਂਗਲ ਤੋਂ ਇਹ ਚੀਜ਼ ਵਿਚਾਰੀ ਜਾਣੀ ਚਾਹੀਦੀ ਹੈ।
ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ, ਡੇਰਾ ਬਿਆਸ ਮੁਖੀ ਦੀ ਕੱਲ੍ਹ ਦੀ ਉੱਥੇ ਦੀ ਮੁਲਾਕਾਤ ਤੇ ਸਰਕਾਰ ਦਾ ਥੋੜ੍ਹਾ ਜਿਹਾ ਢਿੱਲੇ ਜਿਹੇ ਮੂੰਹ ਨਾਲ ਬੋਲਣਾ, ਕਿਉਂਕਿ ਉਹਨਾਂ ਨੂੰ ਡੇਰੇ ਦੇ ਨਾਲ ਜੁੜੀ ਹੋਈ ਸ਼ਰਧਾਲੂਆਂ ਦਾ ਵੀ ਫਿਕਰ ਰਹਿੰਦਾ ਹੈ, ਤੇ ਅੱਜ ਜ਼ਮਾਨਤ ਤੋਂ ਬਾਅਦ ਅਕਾਲੀ ਦਲ ਦੇ ਅੰਦਰ ਵੀ ਹਿਲਜੁਲ, ਸੋ ਇਸ ਸਮੁੱਚੇ ਸਿਆਸੀ ਵਰਤਾਰੇ ਨੂੰ ਤੁਸੀਂ ਕਿਸ ਨਜ਼ਰੀਏ ਤੋਂ ਦੇਖ ਰਹੇ ਹੋ?
ਦੇਖੋ, ਇਹ ਜਿਹੜਾ ਵਰਤਾਰਾ ਹੈਗਾ ਸਾਰਾ, ਵੈਸੇ ਡੇਰਿਆਂ ਦਾ ਵਰਤਾਰਾ ਬੜਾ ਅਮਿਊਜ਼ਿੰਗ ਹੈ, ਬੜਾ ਚੰਗਾ ਲੱਗਦਾ। ਸੋ ਇਹਦੇ ਬਾਰੇ ਸੋਚਿਆ ਜਾਵੇ ਤਾਂ ਡੇਰੇ ਪਹਿਲੇ ਦਿਨ ਨਾਲ ਪਹਿਲਾਂ ਨਾਲੋਂ ਮਜ਼ਬੂਤ ਹੋਏ ਆ। ਜੇ ਕਿਸੇ ਡੋਮੀਨੈਂਟ ਕਮਿਊਨਿਟੀ ਦਾ ਪੋਲੀਟੀਕਲ ਰੋਲ ਘਟ ਗਿਆ ਇੱਥੇ ਪੰਜਾਬ ਦੇ ਵਿੱਚ, ਤਾਂ ਉਹ ਡੇਰਿਆਂ ਦੇ ਰਾਹੀਂ ਪੂਰਾ ਐਂ ਲੱਗਦਾ ਵੀ ਉਹ ਖੜੇ ਆ ਸਾਰੇ, ਉਹ ਦੂਜਾ ਰਸਤਾ ਉਹਨਾਂ ਨੇ ਕੋਈ ਰੂਟ ਹੋਰ ਲੈ ਲਿਆ, ਕਿਉਂਕਿ ਉਸੇ ਕਮਿਊਨਿਟੀ ਚੋਂ ਇਹ ਡੇਰਾ ਸੱਚਾ ਸੌਦਾ ਸੱਚਾ ਸੌਦੇ ਦੇ ਬੰਦੇ ਆ, ਉਸੇ ਚੋਂ ਹੀ ਆਹ ਜਿਹੜੇ ਰਾਧਾ ਸੁਆਮੀ ਵਾਲੇ ਖੜੇ ਹੈਗੇ ਸਾਰੇ, ਤੇ ਉਸੇ ਚੋਂ ਕਈ ਪਾਸਟਰ ਵੀ ਬਣ ਗਏ ਉਸੇ ਕਮਿਊਨਿਟੀ ਚੋਂ। ਤੇ ਇਸ ਕਰਕੇ ਇਹ ਜਿਹੜਾ ਲੱਗਦਾ ਕਿ ਨਾ ਸਾਰਾ ਕੁਝ ਵੀ ਇਹ ਇਹ ਲੱਗਦਾ ਵੀ ਇਹ ਡੋਮੀਨੇਟ ਕਰਦੇ ਆ ਵੀ ਆਪ ਰਸਤਾ ਨਹੀਂ, ਤੇ ਉਸੇ ਤੋਂ ਕੋਲੇ ਹੀ ਜਿਹੜਾ ਸਿੱਖ ਕਲਰਜੀ ਕਹਿ ਦਿਓ, ਸਿੱਖ ਅਕਾਲ ਤਖਤ ਕਹਿ ਦਿਓ, ਉਹ ਵੀ ਉਹਨਾਂ ਕੋਲੇ ਹੀ ਆ, ਉਸ ਡੋਮੀਨੈਂਟ ਜਿਹੜੀ ਪੰਜਾਬ ਦੀ ਪੋਲਿਟਿਕਸ ਵਿੱਚ ਹੈ ਕਮਿਊਨਿਟੀ, ਤੇ ਉਹਦੇ ਕੋਲੇ ਹੀ ਇਹ ਕਬਜ਼ੇ ਕੀਤੇ ਹੋਏ ਆ ਤੇ ਇਹ ਇਨਡਾਇਰੈਕਟਲੀ ਪਲੇ ਕਰ ਰਹੇ ਆ ਤੇ ਉਹ ਸਾਰਾ ਕੁਝ ਇਸੇ ਕਿਸਮ ਦਾ ਕਰ ਰਹੇ ਆ। ਤੇ ਜਿਹੜਾ ਹੁਣ ਡੇਰਿਆਂ ਦਾ ਰੋਲ ਹੈ, ਇਹ ਕਦੇ ਅੱਗੇ ਇੰਨਾ ਕਾਰਗਰ ਤੇ ਓਪਨ ਖੁੱਲ੍ਹ ਕੇ ਨਹੀਂ ਸੀ ਆਇਆ, ਤੇ ਹੁਣ ਜਿਹੜਾ ਇਸ ਦਾ ਡੇਰਾ ਰਾਧਾ ਸੁਆਮੀ ਵਾਲਿਆਂ ਦਾ ਜਿਹੜਾ ਖਾਸ ਕਰਕੇ ਆਉਣਾ ਅੱਗੇ, ਇਹ ਪਹਿਲੇ ਪਹਿਲਾ ਇਹ ਉਹਨਾਂ ਦਾ ਮੁਖੀ ਹੈ ਜਿਹੜਾ ਇੰਨਾ ਖੁੱਲ੍ਹ ਕੇ ਪੋਲਿਟਿਕਸ ਵਿੱਚ ਵਿਚਰ ਰਿਹਾ ਤੇ ਸਟੇਟਮੈਂਟਾਂ ਦੇ ਰਿਹਾ। ਪਹਿਲਾਂ ਇਹ ਕਦੇ ਸਟੇਟਮੈਂਟਾਂ ਨਹੀਂ ਸੀ ਦਿੰਦੇ। ਇਹਨਾਂ ਨੇ ਪੰਜਾਬ ਦੇ ਦੇ ਜਦੋਂ ਪੰਜਾਬ ਦਾ ਚੱਲਦਾ ਸੀਗਾ ਮੋਰਚਾ ਚੱਲਦਾ ਸੀਗਾ, ਧਰਮ ਯੁੱਧ ਮੋਰਚਾ, ਉਦੋਂ ਬਾਅਦ ਸਾਰਾ ਕੁਝ ਦੌਰ ਚੱਲਿਆ, ਕਿਸੇ ਵੇਲੇ ਇਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ, ਕਦੇ ਕੁਝ ਨਹੀਂ ਦਿੱਤਾ। ਹੁਣ ਇਹ ਬੜੇ ਜ਼ੋਰ ਸ਼ੋਰ ਨਾਲ ਦੇ ਰਹੇ ਆ। ਇਹਦਾ ਮਤਲਬ ਇਹ ਹੈ ਵੀ ਅਕਾਲੀ ਦਲ ਜਿਹੜਾ ਕਿਤੇ ਡੋਮੀਨੇਟ ਸੀਗਾ ਕਰਦਾ ਇੱਥੇ ਪਹਿਲਾਂ, ਹੁਣ ਉਹਨੂੰ ਡਿਫਰੈਂਟ ਰੂਟ ਦੇ ਰਾਹੀਂ ਉਹਦੇ ਬੰਦੇ ਜਿਹੜੇ ਉਹ ਪਲੇਅਰ ਹੈ ਸਾਰੇ ਤੇ ਉਹ ਆ ਰਹੇ ਆ ਤੇ ਉਹ ਇਸੇ ਲੈਵਲ ਤੇ। ਅੱਛਾ, ਇਹ ਨਾਲ ਦੀ ਨਾਲ ਇਹ ਵੱਡੇ ਵੱਡੇ ਪ੍ਰਾਪਰਟੀਆਂ ਦੇ ਵੀ ਮਾਲਕ ਹੈ ਸਾਰੇ ਨਾਲ, ਇਕੱਲੇ ਇਹ ਵੀ ਨਹੀਂ ਹੈ ਇਕੱਲਾ ਡੇਰਾ ਡੇਰਾ ਹੀ ਹੈ, ਇਹਨਾਂ ਕੋਲੇ ਉਸ ਕਿਸਮ ਦੇ ਵੀ ਇੱਕ ਉੱਪਰਲੀ ਐਲੀਟ ਹੈ ਇਹ ਸਭ ਤੋਂ ਵੱਡੀ, ਤੇ ਇਸ ਕਰਕੇ ਡੇਰੇਦਾਰ ਨਹੀਂ ਹੈ। ਇਸ ਦਾ ਰੋਲ ਬੜਾ ਇੰਟਰਸਟਿੰਗ ਰੋਲ ਆ ਰਿਹਾ ਇਹਨਾਂ ਦਾ, ਤੇ ਇਹਦੇ ਨਾਲ ਵੈਸੇ ਜਮਹੂਰੀਅਤ ਨੂੰ ਨੁਕਸਾਨ ਹੈ, ਜਿਹੜੀ ਅਸੀਂ ਜਮਹੂਰੀਅਤ ਦੇ ਮੁੱਦੇ ਨਹੀਂ ਆਉਂਦੇ।
ਫਿਰ ਤਾਂ ਇੱਕ ਪਾਪੂਲਿਜ਼ਮ ਹੀ ਆਉਂਦਾ ਹੈਗਾ ਵੀ ਕਿਵੇਂ ਵੋਟ ਲੈਣੀ ਹੈ, ਵੋਟ ਬੈਂਕ ਦੀ ਇੱਕ ਮਸ਼ੀਨ ਜੀ, ਵੋਟ ਬੈਂਕ ਜਾਂ ਇੱਕ VOTING machine ਬਣ ਜਾਂਦੀਆਂ ਪਾਰਟੀਆਂ, ਤੇ ਕੁਝ ਪਰਸਨੈਲਿਟੀਆਂ ਬਸ ਉਹੀ ਅੱਗੇ ਰਹਿੰਦੀਆਂ ਤੇ ਮੁੱਦੇ ਫਿਰ ਸਾਰੇ ਆ। ਜਿਵੇਂ ਹੁਣ ਬਾਦਲਾਂ ਦੀ ਪਰਸਨੈਲਿਟੀ ਐਡੀ ਲੈਵਲ ਤੱਕ ਆਈ ਹੈ, ਅਕਾਲੀ ਦਲ ਟੁੱਟ ਵੀ ਗਿਆ, ਅਕਾਲ ਤਖਤ ਵੀ ਵਿੱਚ ਸ਼ਾਮਲ ਹੋ ਗਿਆ, ਕੁਛ ਨਹੀਂ ਨਿਕਲਿਆ ਉਹਦੇ 'ਚ, ਗੱਲ ਉੱਥੇ ਦੀ ਉੱਥੇ ਖੜੀ ਹੈ ਹਜੇ ਤੱਕ, ਕੋਈ ਜ਼ਿਆਦਾ ਵੱਡੀ ਚੇਂਜ ਨਹੀਂ ਆਈ। ਤੇ ਫਿਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਨਾ ਹੀ ਐਸ ਜੀ ਪੀ ਸੀ ਦੀ ਚੇਂਜ ਹੋਣ ਦੇਈਏ ਤੇ ਨਾ ਅਸੀਂ ਕੋਈ ਹੋਰ ਸਿਸਟਮ ਨੂੰ ਚੇਂਜ ਹੋਣ ਦੇਈਏ। ਇਸੇ ਕਰਕੇ ਚੋਣ ਨਹੀਂ ਹੁੰਦੀ ਪਿਛਲੇ ਪੰਦਰਾਂ ਸਾਲਾਂ ਤੋਂ, ਕੋਈ ਤਬਦੀਲੀ ਹੋਣ ਨਹੀਂ ਦੇਣਾ, ਕੋਈ ਸਟੇਟਸ ਕੋ ਆਪਦਾ ਗ੍ਰਿਪ ਬਣਾ ਕੇ ਕਿਵੇਂ ਰੱਖਿਆ ਜਾਵੇ। ਉਹਦੇ 'ਚ ਹੁਣ ਡੇਰਿਆਂ ਦੇ ਜਿਹੜੇ ਵੱਡੇ ਆ ਉਹ ਸਹਾਈ ਹੋਣ ਲੱਗ ਗਏ ਆ, ਜਿਹੜੇ ਉਹਨਾਂ ਦੇ ਮਾਲਕ ਹੈਗੇ ਜਾਂ ਮੁਖੀ ਆ ਉਹਨਾਂ ਦੇ। ਤੇ ਉਹ ਹਰਿਆਣੇ 'ਚ ਵੀ ਕੁਛ ਆਹ ਕਰ ਰਹੇ ਹੈਗੇ ਸਰਸੇ ਦੇ ਵਾਲੇ, ਕੁਛ ਇੱਧਰ, ਉਹਨਾਂ ਦਾ ਪੰਜਾਬ 'ਚ ਵੀ ਸਪਿਲ ਓਵਰ ਹੈ, ਸਾਰਾ ਅਸਰ ਹੈਗਾ।
ਹੂੰ
ਤੇ ਉੱਧਰ ਇੱਧਰ ਇੱਕ ਹੋਰ ਡੇਰਾ ਉਹਨਾਂ ਨਾਲ ਪੋਲੀਟੀਕਲੀ ਜੁਆਇਨ ਕਰ ਗਿਆ। ਛੋਟੇ ਛੋਟੇ ਸਾਰੇ ਡੇਰੇ ਹੀ ਪੋਲੀਟੀਕਲ ਹੈ। ਤੇ ਇੱਕ ਪਾਸੇ ਛੋਟੀ ਜਿਹੀ ਆਵਾਜ਼ ਉੱਠਦੀ ਆ ਜੀ ਡੇਰਿਆਂ ਤੋਂ ਸਿੱਖ ਧਰਮ ਨੂੰ ਖਤਰਾ, ਇਹ ਵੀ ਨਾਲ ਦੀ ਨਾਲ ਉੱਠਦੀ ਰਹਿੰਦੀ ਹੈ, ਪਰ ਉਹ ਬੜੀ ਮੱਧਮ ਆਵਾਜ਼ ਹੈ ਤੇ ਉਹ ਦੱਬੀ ਰਹਿੰਦੀ ਹੈ ਹਰ ਵਕਤ। ਤੇ ਡੇਰੇ ਹੁਣ ਸਾਰੇ ਪੋਲਿਟਿਕਸ ਵਿੱਚ ਓਪਨ ਆ ਗਏ ਆ ਤੇ ਇਹਨਾਂ ਦਾ ਪੋਲਿਟਿਕਸ ਤੇ ਬਹੁਤ ਅਸਰ ਪੈਂਦਾ।
ਬਿਲਕੁਲ।
ਤੇ ਇਹ ਹੁਣ ਡੇਰਾ ਬੱਲਾਂ ਵੀ ਇਹ ਉਸੇ ਤਰਜ਼ ਦਾ ਹੀ ਇੱਕ ਬਰਾਬਰ ਤੇ ਇੱਕ ਦਲਿਤ ਵੋਟ ਬੈਂਕ ਨੂੰ ਇਕੱਠੇ ਕਰਨ ਲਈ ਓਪਨਲੀ ਆਇਆ। ਤੇ ਪ੍ਰਾਈਮ ਮਿਨਿਸਟਰ ਆਉਂਦਾ ਤੇ ਪ੍ਰਾਈਮ ਮਿਨਿਸਟਰ ਉਹਨਾਂ ਦਾ ਜਿਹੜਾ ਮੁਖੀ ਹੈ ਡੇਰਾ ਬੱਲਾ ਦਾ, ਉਹਦੇ ਪੈਰ ਪੈਰ ਵੀ ਛੂੰਹਦਾ, ਉਹ ਤਾਂ ਫੋਟੋ ਛਪੀ ਹੈ ਬੜੇ ਥਾਵਾਂ ਤੇ। ਹੁਣ ਉਹ ਉਹਦੇ ਨਾਲ ਕਿੰਨਾ ਜ਼ਿਆਦਾ ਉਹ ਫੋਟੋ ਲੱਗਣਗੀਆਂ ਥਾਂ ਥਾਂ ਤੇ ਸਾਰਿਆਂ ਤੇ, ਜਿੱਥੇ ਵੀ ਸ਼ਰਧਾਲੂ ਹੋਣਗੇ ਉਹਨਾਂ ਦੇ ਘਰਾਂ 'ਚ ਲੱਗਣਗੀਆਂ। ਤੋ ਇਹ ਸਾਰਾ ਕੁਛ ਇਹ ਵੱਡਾ ਜਿਹੜਾ ਇਹ ਨੈਟਵਰਕ ਹੈ ਡੇਰਿਆਂ ਦਾ, ਇਹ ਹੁਣ ਹੋਰ ਮਜ਼ਬੂਤ ਹੋਇਆ ਸਾਰਾ।
ਹੂੰ ਬਿਲਕੁਲ
ਜਦੋਂ ਮਤਲਬ ਕਿ ਵੀ ਡੇਰੇ ਤੇ ਆਉਣਾ ਕਿਸੇ ਦੇ ਇਸ ਲੈਵਲ ਤੇ, ਪ੍ਰਾਈਮ ਮਿਨਿਸਟਰ ਇੱਕ ਐਡੀ ਵੱਡਾ ਦੇਸ਼ ਦੇ, ਤੇ ਉਹ ਉਹਦਾ ਆਉਣਾ ਵੀ ਆਪਣੇ ਆਪ 'ਚ ਬੜਾ ਇਹ ਪੋਲੀਟੀਕਲ ਮਾਇਨੇ ਰੱਖਦਾ ਹੈਗਾ, ਪੋਲਿਟਿਕਸ ਦੇ ਵਿੱਚ ਮਾਇਨੇ ਰੱਖਦਾ ਕਾਫੀ ਜ਼ਿਆਦਾ।
ਜੀ
ਤੇ ਇਸ ਕਰਕੇ ਪੋਲਿਟਿਕਸ ਦਾ ਚੇਂਜ ਉਹ ਤੇ ਨਾਲ ਦੀ ਨਾਲ ਇਹ ਸਾਡੇ ਆਮ ਆਦਮੀ ਪਾਰਟੀ ਵੀ ਉਹ ਉਹ ਡੇਰਿਆਂ ਨੂੰ ਉਸ ਉਵੇਂ ਕਲਟੀਵੇਟ ਕਰ ਰਹੀ ਹੈ ਤੇ ਇਹਦੇ ਵਿੱਚ ਡੇਰੇ ਵਧਣਗੇ ਤੇ ਇਹ ਸ਼ਾਇਦ ਕ੍ਰਿਸਚੀਅਨਿਟੀ ਵਾਲੇ ਡੇਰੇ ਹੀ ਬਦਲ, ਜਿਹਦੇ ਜਿਹਦੇ ਕੋਲ ਇਨਫਲੂਐਂਸ ਹੋਏਗਾ ਤੇ ਉਹ ਵਧੇਗਾ ਸਾਰਾ।
ਬਿਲਕੁਲ। ਹੂੰ
ਹਾਂਜੀ।